ਇਹਦੇ ਬਿਨਾਂ ਨਹੀਂ ਸਰਨਾ ਹਨਾ, ਨਾਲੇ ਰੁਕਦੀ ਵੀ ਨਹੀਂ ਇਹ, ਬਹੁਤ ਜਲਦੀ ਸੇਲ ਹੋ ਜਾਂਦੀ ਹੈ।
ਇਹਦੇ ਬਿਨਾਂ ਨਹੀਂ ਸਰਨਾ ਜੀ। ਬਹੁਤ ਇਹ ਤਾਂ ਜੀ ਬਾਈ ਜੀ, ਵੈਸੇ ਵੀਡੀਓ ਪਈ ਨਹੀਂ ਤੇ ਗੱਡੀ ਸੇਲ ਹੋਈ ਨਹੀਂ।
ਠੀਕ ਹੈ, ਠੀਕ ਹੈ। ਗੱਡੀ ਚੈੱਕ ਕਰੋ ਅੰਦਰੋਂ।
ਗੱਡੀ ਇੰਜਨ ਗੇਅਰ ਦੀ ਫੁੱਲ ਗਰੰਟਡ ਗੱਡੀ ਹੈ ਜੀ।
ਠੀਕ ਹੈ।
ਕੋਈ ਵੀ ਐਕਸੀਡੈਂਟ ਬੰਦਾ ਕਹਦੇ, ਆਪਾਂ ਗੱਡੀ ਫ੍ਰੀ ਦੇਣ ਦੇ ਜ਼ਿੰਮੇਵਾਰ ਹੋਵਾਂਗੇ
ਲੈ ਮਿੱਤਰੋ, ਬਾਈ ਕਹਿੰਦਾ ਕੋਈ ਬੰਦਾ ਸਾਬਤ ਕਰ ਦੇ ਵੀ ਐਕਸੀਡੈਂਟ ਆ ਗੱਡੀ, ਗੱਡੀ ਫ੍ਰੀ ਦੇਵਾਂ। ਓਨਰ, 2013 ਮਾਡਲ, ਅਲਾਏ ਵੀਲ ਸੋਹਣੇ ਨੇ ਵੀਰੇ।
ਜੀ। ਹਾਂਜੀ ਬਾਈ, ਡਬਲ ਏਅਰ ਬੈਗ ਹੈ ਜੀ।
ਡਬਲ ਏਅਰ ਬੈਗ ਆ ਇਹ? ਠੀਕ ਹੈ। ਮਿੱਤਰੋ, ਸੀਟਾਂ ਸੂਟਾਂ ਘੈਂਟ ਨੇ। ਮਿੱਤਰੋ, ਕਾਲੀ Verna ਚਾਹੀਦੀ ਆ ਤੇ ਬਈ ਆਹ ਖੜੀ ਆ। ਤੇ ਬਈ ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ, ਕੀ ਹਾਲ ਚਾਲ ਆ ਮਿੱਤਰੋ? ਅੱਜ ਅਸੀਂ ਆਇਆਂਗੇ ਮੂਨਕ ਸਰਪੰਚ ਕਾਰ ਬਾਜ਼ਾਰ ਤੇ ਆਪਾਂ ਖੜੇ ਆ ਵੀਰੇ, ਤੇ ਬਾਈ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਤੁਸੀਂ?
ਕੈਮ ਨੇ ਹਿੱਤਾਂ?
ਬਹੁਤ ਵਧੀਆ, ਬਹੁਤ ਵਧੀਆ।
ਤੇ ਬਾਈ ਜੀ ਆਪਣਾ ਪਹਿਲਾਂ ਐਡਰੈਸ ਸਮਝਾਓ, ਕਿੱਥੇ ਆਪਾਂ ਇਸ ਟਾਈਮ ਖੜੇ ਆਂਗੇ?
ਆਪਾਂ ਜੀ ਪਾਤੜਾਂ ਰੋਡ ਮੂਨਕ, ਪਿੰਡ ਪੈਂਦਾ ਜੀ ਸਲੇਮਗੜ੍ਹ, ਪਾਤੜਾਂ ਰੋਡ ਤੇ ਪੈਂਦਾ ਜੀ ਆਪਣਾ ਘਰ ਵਿਹਾਰ।
ਠੀਕ ਹੈ ਜੀ, ਠੀਕ ਹੈ। ਲੈ ਮਿੱਤਰੋ, ਸਰਪੰਚ ਕਾਰ ਬਾਜ਼ਾਰ ਤੇ ਆਪਾਂ ਖੜੇ ਆ ਧਰਮੇ ਦੇ ਢਾਬੇ ਦੇ ਨਾਲ, ਹਨਾ ਵੀਰੇ?
ਹਾਂਜੀ ਬਾਈ ਜੀ, ਧਰਮੇ ਦੇ ਢਾਬੇ ਦੇ ਨਾਲ ਜੀ,
ਠੀਕ ਹੈ। ਤੇ ਆਪਾਂ ਵੀਰੇ ਸਪੈਸ਼ਲ ਜ਼ਿਆਦਾ Verna ਦੀ ਕੰਮ ਕਰਦੇ ਨਾ ਵੀਰੇ?
Verna ਦੇ ਜੀ, Verna ਆਪਣੇ ਲਈ ਹੈਗੀਆਂ ਨੇ 10 12 ਜੀ,
ਬਾਈ ਘੱਟੋ ਘੱਟ 7-8 Verna ਖੜੀਆਂ ਨੇ, ਜਿਹੜੀ ਮਰਜ਼ੀ ਬਾਈ ਪਸੰਦ ਕਰਕੇ ਲੈ ਜਿਓ। ਰੇਟ ਵੀ ਐ ਪੂਰੇ ਦਵਾਂਗੇ ਘੈਂਟ, ਤੇ ਬਾਈ ਉਨੀ ਘੈਂਟ ਗੱਡੀਆਂ ਹੋਣਗੀਆਂ ਨਾ ਬਾਈ?
ਫੁੱਲ ਘੈਂਟ ਗੱਡੀਆਂ ਨੇ ਬਾਈ ਜੀ, ਨਾਨ ਐਕਸੀਡੈਂਟ ਜੀ ਤੇ ਪੇਪਰਾਂ ਦੀ ਫੁੱਲ ਗਾਰੰਟੀ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਵਧੀਆ ਗੱਡੀਆਂ ਜੀ।
ਨਾਨ ਐਕਸੀਡੈਂਟ ਗੱਡੀਆਂ ਦੀ ਗਾਰੰਟੀ ਆ? ਠੀਕ ਹੈ, ਠੀਕ ਹੈ। ਕਰੀਏ ਵੀਰੇ ਸਟਾਰਟ?
ਜ਼ਰੂਰ ਜੀ।
ਲੈ ਮਿੱਤਰੋ, ਪਹਿਲਾਂ ਆਪਾਂ ਸਟਾਰਟਿੰਗ ਤੋਂ ਕਰਦੇ ਹਾਂ, ਆਜੋ ਵੀਰੇ ਉਧਰ। ਪਹਿਲੀ ਆਪਾਂ ਤੁਹਾਨੂੰ ਗੱਡੀ ਦਿਖਾਉਣ ਜਾ ਰਹੇ ਹਾਂ, Verna ਅੰਦਰ ਹੋਰ ਵੀ ਬਹੁਤ ਨੇ, ਬਾਅਦ ਚ ਦਿਖਾਵਾਂਗੇ। ਬਾਈ ਕੀ ਗੱਲਬਾਤ ਆ, ਕਿਹੜੀ ਗੱਡੀ ਆ ਇਹ?
ਇਹ 2014 ਮਾਡਲ ਟੌਸ ਆ ਜੀ, ਫਸਟ ਓਨਰ, ਯੂਪੀ ਨੰਬਰ ਦੀ ਜੀ।
ਠੀਕ ਹੈ ਵੀਰੇ,
ਹਾਂਜੀ, ਨਾਨ ਐਕਸੀਡੈਂਟ ਹੈ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਠੀਕ ਹੈ।
80,000 ਗੱਡੀ ਓਰੀਜਨਲ ਚੱਲੀ ਹੋਈ ਹੈ ਜੀ, 80,000 ਚੱਲੀ ਹੋਈ, ਮੀਟਰ ਬੈਗ ਦੀ ਕੋਈ ਸ਼ਿਕਾਇਤ ਨਹੀਂ ਜੀ।
80,000 ਚੱਲੀ ਵੀਰੇ? ਕੋਈ ਮੀਟਰ ਬੈਗ ਦੀ ਸ਼ਿਕਾਇਤ ਹੋਵੇ ਵੀਰੇ? ਠੀਕ ਹੈ।
ਹਾਂਜੀ, ਇੰਜਨ ਗੇਅਰ ਦੀ ਫੁੱਲ ਸੋਹਣੀ ਗੱਡੀ ਹੈ ਜੀ।
ਇੰਜਨ ਗੇਅਰ ਦੀ? ਠੀਕ ਹੈ।
ਹਾਂਜੀ, ਪੇਪਰ ਸਾਰੇ ਕੰਪਲੀਟ ਮਿਲਣਗੇ ਜੀ ਇਹਦੇ ਗੱਡੀ ਦੇ।
ਐਨਓਸੀ ਵਗੈਰਾ ਮਿਲੂ ਇਹਦੀ? ਠੀਕ ਹੈ ਬਾਈ।
ਹਾਂਜੀ,
ਤੇ ਬਾਈ ਗੱਡੀ ਚੈੱਕ ਕਰੋ ਅੰਦਰੋਂ, ਕਿੰਨਾ ਮਾਡਲ ਹੈ ਵੀਰੇ ਇਹ?
2014 ਮਾਡਲ ਦੀ, ਫਸਟ ਓਨਰ ਦੀ।
ਲੈ ਮਿੱਤਰੋ, 2014 ਫਸਟ ਓਨਰ ਦੀ ਕਾਰ ਆ, ਐਨਓਸੀ ਵਗੈਰਾ ਮਿਲ ਜੂ, ਘੈਂਟ ਕਾਰ ਆ। ਤੇ ਬਾਈ ਰੇਟ ਕਿੰਨਾ ਇਹਦਾ?
ਇਹ ਦਵਾਂਗੇ ਆਪਾਂ ਐਨਓਸੀ ਨਾਲ 3 ਲੱਖ ਰੁਪਏ ਦੀ।
3 ਲੱਖ ਦੀ। ਲੈ ਮਿੱਤਰੋ, ਐਨਓਸੀ ਨਾਲ 3 ਲੱਖ ਦੀ ਇਹ ਗੱਡੀ ਮਿਲ ਜੂ।
ਹਾਂਜੀ ਬਾਈ,
ਲੋਨ ਹੋ ਜੂ ਬਾਈ ਇਹ ਤੇ?
ਲੋਨ ਹੋ ਜੂਗਾ ਜੀ,
ਕਿੰਨੇ ਦੇਣੇ ਪੈਣਗੇ ਪਹਿਲਾਂ?
ਤਕਰੀਬਨ ਮੰਨ ਕੇ ਚਲੋ ਲੱਖ ਰੁਪਈਆ ਜੀ ਡਾਊਨ ਪੇਮੈਂਟ।
ਲੈ ਮਿੱਤਰੋ, ਲੱਖ ਰੁਪਏ ਲੈ ਆਓ, ਗੱਡੀ ਲੈ ਜਿਓ, ਬਾਕੀ ਹੋ ਜਾਣਾ ਲੋਨ। ਖੜੇ ਆਪਾਂ ਸਰਪੰਚ ਕਾਰ ਬਾਜ਼ਾਰ ਮੂਨਕ, ਠੀਕ ਹੈ ਜੀ। ਅੱਗੇ ਆ ਗਈ ਜੀ ਕਿਹੜੀ?
ਤੇ 2013 ਮਾਡਲ ਸਵਿਫਟ ਜੀ, VDI, ਫਸਟ ਓਨਰ ਦੀ ਗੱਡੀ ਹੈ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਵਾਲੀ ਗੱਡੀ ਹੈ ਜੀ, ਟਾਇਰ ਵੀ ਵਧੀਆ ਨੇ ਗੱਡੀ ਦੇ ਜੀ, ਤੇ ਐਨਓਸੀ ਨਾਲ ਇਹ ਵੀ ਗੱਡੀ ਦੇਵਾਂਗੇ ਜੀ ਆਪਾਂ।
ਠੀਕ ਹੈ ਜੀ, ਓਕੇ, ਠੀਕ ਹੈ ਵੀਰੇ, ਓਕੇ, ਠੀਕ ਹੈ। ਤੇ ਓਨਰ ਫਸਟ ਆ ਬਾਈ?
ਹਾਂਜੀ, ਓਨਰ ਫਸਟ ਹੈ ਜੀ।
ਲੈ ਮਿੱਤਰੋ, ਫਸਟ ਓਨਰ ਕਾਰ ਆ। ਬਾਈ ਲਖਵਿੰਦਰ ਨੂੰ ਇੱਕ ਵਾਰ ਅੰਦਰੋਂ ਝਾਤੀ ਮਰਾ ਦੇ ਗੱਡੀ ਦੀ। ਤੇ ਬਾਈ ਦੇਖ ਸਕਦੇ ਹੋ ਤੁਸੀਂ ਗੱਡੀ ਦਾ ਇੰਟੀਰੀਅਰ ਸੋਹਣਾ ਗਾ, ਘੈਂਟ ਕਾਰ ਆਗਾ। ਤੇ ਵੀਰੇ ਰੇਟ ਐਨਓਸੀ ਨਾਲ ਕੀ ਆਦਾ?
ਇਹ ਵੀ 3 ਲੱਖ ਰੁਪਏ ਦੇਵਾਂਗੇ ਐਨਓਸੀ ਨਾਲ ਜੀ, 3 ਲੱਖ ਰੁਪਏ ਦੀ, 2013 ਮਾਡਲ ਜੀ।
3 ਲੱਖ ਦੀ ਵੀ। ਕਿੰਨਾ ਮਾਡਲ ਸੀ ਇਹ? ਲੈ ਮਿੱਤਰੋ, 2013 ਮਾਡਲ, 3 ਲੱਖ ਦੀ ਇਹ ਸਵਿਫਟ VDI ਗੱਡੀ ਮਿਲ ਜੂ ਐਨਓਸੀ ਨਾਲ, ਫਸਟ ਓਨਰ ਦੀ ਕਾਰ ਆ। ਕਿੰਨੀ ਕੁ ਜੈਨੂਨ ਹੈ ਕਾਰ ਇਹ?
ਜੈਨੂਅਨ ਬਾਈ ਜੀ, ਟੱਚਿੰਗ ਹਲਕੀ ਫੁਲਕੀ, ਐਕਸੀਡੈਂਟ ਦੀ ਗਾਰੰਟੀ ਆ ਆਪਣੀ, ਸਾਰੇ ਪੀਸ ਪੱਲੇ ਨਾਲ ਦੇ ਨੇ ਜੀ।
ਠੀਕ ਹੈ। ਲੈ ਮਿੱਤਰੋ, ਠੀਕ ਹੈ ਮਿੱਤਰੋ, ਗੱਲਬਾਤ ਕਰ ਲਿਓ, ਲੱਖ ਰੁਪਏ ਤੇ ਵੀ ਲੈ ਆਇਓ, ਲੋਨ ਵੀ ਹੋ ਜਾਊਗਾ।
ਹਾਂਜੀ
ਠੀਕ ਹੈ, ਗੱਲਬਾਤ ਕਰ ਲਿਓ ਜਰੂਰ।
ਹਾਂਜੀ ਬਾਈ ਜੀ।
ਅੱਗੇ ਆ ਗਈ ਫੋਰਡ ਵਾਲਿਆਂ ਦੀ ਫੀਗੋ ਵੀਰੇ।
ਇਹ ਹੈ ਜੀ 2014 ਮਾਡਲ ਦੀ, ਫਸਟ ਓਨਰ ਦੀ ਗੱਡੀ ਹੈ ਜੀ।
ਠੀਕ ਹੈ ਵੀਰੇ।
ਇੰਜਨ ਗੇਅਰ ਦੀ ਫੁੱਲ ਸੋਹਣੀ ਗੱਡੀ ਹੈ ਜੀ, ਨੋਨ ਐਕਸੀਡੈਂਟ ਹੈ ਜੀ।
ਓਕੇ, ਠੀਕ ਹੈ।
ਤੇ ਗੱਡੀ ਦੇ ਟਾਇਰ ਦੋ ਨਵੇਂ ਨੇ ਜੀ, ਦੋ 70 80 ਪੈਸੇ ਟਾਇਰ ਨੇ ਜੀ।
ਠੀਕ ਹੈ। ਅੰਦਰੋਂ ਗੱਡੀ ਵੀਰੇ ਕਿਵੇਂ ਆ ਇਹ?
ਹਾਂਜੀ, ਗੱਡੀ ਅੰਦਰੋਂ ਇੰਟੀਰੀਅਰ ਦੀ ਨਵੀਂ ਹੈ ਜੀ ਬਿਲਕੁਲ ਹੀ।
ਠੀਕ ਹੈ ਵੀਰੇ, ਜੇ ਮੈਂ ਗੱਲ ਕਰਾਂ ਤਾਂ ਇੰਜਨ ਗੇਅਰ ਦੀ ਕਿਵੇਂ ਆ ਇਹ ਗੱਡੀ ਮੇਨ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਵਾਲੀ ਗੱਡੀ ਹੈ ਜੀ।
ਠੀਕ ਹੈ। ਲੈ ਮਿੱਤਰੋ, ਇੰਜਨ ਗੇਅਰ ਦੀ ਫੁੱਲ ਗਾਰੰਟੀ ਗੱਡੀ ਹੈਗੀ, 2014 ਮਾਡਲ, ਫਸਟ ਓਨਰ ਦੀ ਕਾਰ ਆ, ਲਾਸਟ ਜੇ ਮਹੀਨੇ ਦੀ ਕਾਰ ਹੈਗੀ ਇਹ।
ਹਾਂਜੀ ਬਾਈ, ਫਸਟ ਓਨਰ ਜੀ। ਹਾਂਜੀ, ਇਹਦਾ ਰੇਟ ਹੈ ਜੀ 1,85,000 ਰੁਪਏ ਜੀ, ਐਨਓਸੀ ਨਾਲ ਜੀ।
ਵੀਰੇ ਰੇਟ ਕਿੰਨਾ ਦਾ? 1,85,000।
ਹਾਂਜੀ ਬਾਈ, ਬੀਮਾ ਵੈਲਿਡ।
1,85,000 14 ਮਾਡਲ ਦਾ।
1,85,000 ਜੀ, 14 ਮਾਡਲ ਦਾ ਜੀ।
ਲੈ ਮਿੱਤਰੋ, 1,85,000 ਦੀ 14 ਮਾਡਲ ਫੋਰਡ ਵਾਲਿਆਂ ਦੀ ਫੀਗੋ ਗੱਡੀ ਮਿਲ ਜੂ। ਆਹ ਰੇਟ ਨਹੀਂ ਮਿਲਣਾ ਮਿੱਤਰੋ, ਚੱਕ ਲਓ ਮੇਰਾ ਵੀਰ ਜਲਦੀ ਤੋਂ ਜਲਦੀ। ਸਰਪੰਚ ਕਾਰ ਬਾਜ਼ਾਰ ਤੇ ਬਾਈ ਇਹ ਗੱਡੀ ਖੜੀ ਆ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ। ਹੁਣ ਤੁਹਾਨੂੰ ਦਿਖਾਉਣੇ ਆ ਵੀਰੇ Verna, Verna ਹਨਾ ਵੀਰੇ?
ਹਾਂਜੀ ਬਾਈ ਜੀ,
ਮੈਂ ਕਹਿੰਦਾ ਪੂਰੀ ਤਸੱਲੀ ਕਰਾ ਰੱਖਿਆ ਵੀਰੇ ਨੇ, ਅੰਦਰ ਤੱਕ Verna ਹੀ Verna ਖੜੀਆਂ ਨੇ। ਤੇ ਵੀਰੇ ਪਹਿਲੀ ਗੱਡੀ Verna ਦੀ ਗੱਲਬਾਤ ਕਰਦੇ ਆ, PB 13 number ਵਾਲੀ ਦੀ।
ਬਾਈ ਜੀ, ਇਹ ਸੈਕੰਡ ਓਨਰ ਪੰਜਾਬ ਨੰਬਰ ਦੀ ਗੱਡੀ ਹੈ ਜੀ। ਨਵੇਂ ਸੀਟ ਕਵਰ ਨੇ ਜੀ, ਨਵੀਂ ਉਹ ਲਾਏ ਨੇ।
ਠੀਕ ਹੈ। ਹਾਂ, ਮਾਡਲ ਵੀਰੇ?
ਮਾਡਲ 2013 ਜੀ, second owner
ਠੀਕ ਹੈ। ਲੈ ਮਿੱਤਰੋ, second owner, 2013 model, ਅਲਾਏ ਵੀਲ ਸੋਹਣੇ ਨੇ ਵੀਰੇ।
ਜੀ। ਹਾਂਜੀ ਬਾਈ, ਡਬਲ ਏਅਰ ਬੈਗ ਹੈ ਜੀ।
ਡਬਲ ਏਅਰ ਬੈਗ ਆ ਇਹ? ਠੀਕ ਹੈ। ਮਤਲਬ ਸੀਟਾਂ ਸੂਟਾਂ ਘੈਂਟ ਨੇ, ਘੈਂਟ ਕਾਰ ਆ ਵੀਰੇ।
ਜੀ
ਜੈਨੂਅਨ ਕਿੰਨੀ ਕਾ ਇਹ ਰੰਗ ਪੇਂਟ ਦੀ?
ਜੈਨੂਨ ਬਾਈ ਜੀ, ਹਲਕੀ ਫੁਲਕੀ ਬੰਪਰਾਂ ਦੀ ਟੱਚਿੰਗ ਹੈ ਜੀ, ਕੁਛ ਮਾੜੇ ਮੋਟੇ ਗੋਲਿਆਂ ਦੀ ਜੀ।
ਠੀਕ ਹੈ, ਠੀਕ ਹੈ।
ਹਾਂਜੀ ਬਾਈ ਜੀ,
ਬਾਕੀ ਵੀਰੇ ਘੈਂਟ ਕਾਰ ਆ ਗਈ, ਨਾਨ ਐਕਸੀਡੈਂਟ ਦੀ ਗਾਰੰਟੀ ਵੀਰੇ ਆਪਣੀ?
ਨੋਨ ਐਕਸੀਡੈਂਟ ਦੀ ਗਾਰੰਟੀ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ। ਲੈ ਮਿੱਤਰੋ, ਇੰਜਨ ਗੇਅਰ ਦੀ ਗਾਰੰਟੀ ਆ ਬਾਈ। ਇੱਕ ਵਾਰੀ ਵਿਜ਼ਿਟ ਕਰੋ, ਬਾਈ ਨੇ ਯਾਰ ਨਵਾਂ ਹੀ ਕੰਮ ਸਟਾਰਟ ਕੀਤਾ, ਬੜੀ ਘੈਂਟ ਘੈਂਟ ਗੱਡੀਆਂ ਨੇ। ਅੰਦਰ ਤੱਕ ਦੇਖੋਗੇ ਨਾ ਤੁਸੀਂ ਲਾਸਟ ਤੱਕ ਵੀਡੀਓ, ਤੁਹਾਨੂੰ ਪਤਾ ਲੱਗ ਜੂ ਵੀਰੇ ਕਿੱਦਾਂ ਕਿੱਦਾਂ ਦੇ ਗੱਡੀਆਂ ਖੜੀਆਂ ਨੇਗੀਆਂ। ਵੀਰੇ ਰੇਟ ਕੀ ਹੋਣ ਵਾਲਾ ਤੇਰਾ ਮਾਡਲ ਦਾ?
ਇਹ 13 ਮਾਡਲ ਪੰਜਾਬ ਨੰਬਰ ਦਾ ਮੈਂ 4,35,000 ਰੁਪਏ ਦੀ, 35,000 ਰੁਪਏ ਦੀ।
4,35,000 ਦੀ। ਲੈ ਮਿੱਤਰੋ, 4,35,000 ਦੀ ਪੰਜਾਬ ਨੰਬਰ ਦੀ Verna ਗੱਡੀ ਮਿਲ ਜੂ, ਘੈਂਟ ਅਲਾਏ ਵੀਲ ਨੇ, ਲੱਖ ਰੁਪਇਆ ਦੇ ਕੇ ਮਿਲ ਜੂ ਬਾਈ ਇਹ?
ਹਾਂ, ਲੱਖ ਰੁਪਏ ਲੈ ਕੇ ਬਾਕੀ ਫਿਰ ਲੋਨ ਕਰਾ ਦਾਂਗੇ
ਠੀਕ ਹੈ। ਲੈ ਮਿੱਤਰੋ, ਲੱਖ ਰੁਪਏ ਲੈ ਆਇਓ, Verna ਗੱਡੀ ਲੈ ਜਾਓ, ਬਾਕੀ ਹੋ ਜਾਣਾ ਲੋਨ। ਅੱਗੇ ਇੱਕ ਫੇਰ ਆ ਗਈ ਵੀਰੇ Verna Delhi number ਦੀ, ਕੀ ਗੱਲਬਾਤ ਬਈ?
ਬਾਈ। ਇਹ 2011 ਮਾਡਲ ਹੈ ਜੀ,
ਠੀਕ ਹੈ।
ਤੇ ਫਰੰਟ ਸੀਸਾ ਵੀ ਕਰੈਕ ਹੈ ਨਾਲ ਦਾ, ਉਹ ਵੀ ਨਾਲ ਦਾ, ਬਾਕੀ ਕਰੈਕ ਹੈ, ਉਹ ਪਵਾ ਕੇ ਦੇਵਾਂਗੇ ਆਪਾਂ।
ਅੱਛਾ, ਉਹ ਵੀ ਨਾਲ ਦਾ। ਠੀਕ ਹੈ, ਓਕੇ। ਲੈ ਮਿੱਤਰੋ, ਇਹ ਤਾਂ ਨਹੀਂ ਬਾਈ ਚੇਂਜ ਕਰਾਇਆ ਕੋਈ ਵੀਰ ਕਹਿ ਨਾ ਦੇਵੇ ਵੀ ਗੱਡੀ ਐਕਸੀਡੈਂਟ ਆ।
ਠੀਕ ਹੈ ਜੀ, ਕਿਉਂਕਿ ਕੋਈ ਕਹਿ ਦਿੰਦਾ ਵੀ ਐਕਸੀਡੈਂਟ ਕਰਕੇ ਚੇਂਜ ਹੋਇਆ ਹੈ।
ਠੀਕ ਹੈ।
ਹਾਂਜੀ, ਇੰਜਨ ਗੇਅਰ ਦੀ ਫੁੱਲ ਸੋਹਣੀ ਗੱਡੀ ਹੈ ਜੀ, ਨਵੇਂ ਸੀਟ ਕਵਰ ਨੇ ਜੀ ਗੱਡੀ ਦੇ, ਏਸੀ ਦਾ A to Z ਕੰਮ ਗੱਡੀ ਦਾ ਹੋਇਆ ਹੋਇਆ ਜੀ, ਇਹ ਵੀ ਕਰਵਾਉਣਾ ਜੀ।
ਬਾਕੀ ਵੀਰੇ ਇੰਜਨ ਗੇਅਰ ਦੀ ਕਿਵੇਂ ਗੱਡੀ? ਓਕੇ, ਠੀਕ ਹੈ, ਠੀਕ ਹੈ। ਲੈ ਮਿੱਤਰੋ, ਘੈਂਟ ਕਾਰ ਆ, ਬਾਕੀ ਗੱਡੀ ਦਾ ਇੰਟੀਰੀਅਰ ਚੈੱਕ ਕਰੋ ਤੁਸੀਂ, ਸਾਫ ਸੁਥਰੀ ਕਾਰ ਆ ਗਈ, ਘੈਂਟ ਕਾਰ ਆ ਗਈ।
ਹਾਂਜੀ,
ਇੰਜਨ ਗੇਅਰ ਦੀ ਓਕੇ ਬਾਈ ਜਮਾ।
ਇੰਜਨ ਗੇਅਰ ਦੀ ਫੁੱਲ ਸੋਹਣੀ ਗੱਡੀ ਹੈ ਜੀ।
ਤੇ ਬਾਈ ਇੱਕ ਚੀਜ਼ ਹੋਰ ਨੋਟ ਕਰਿਓ ਬਾਈ, ਜਿਹੜੀ ਮਰਜ਼ੀ ਤੁਸੀਂ Verna ਗੱਡੀ ਚੈੱਕ ਕਰ ਲਿਓ, ਗੱਡੀਆਂ ਦੇ ਵੀਰੇ ਅਲਾਏ ਵੀਲ ਪੂਰੇ ਚੋਟੀ ਦੇ ਹੋਣਗੇ। ਠੀਕ ਹੈ ਜੀ। ਤੇ ਬਾਈ ਇਹਦਾ ਰੇਟ ਕਿੰਨਾ ਗਾ?
ਇਹ ਦਵਾਂਗੇ ਆਪਾਂ 2,75,000 ਰੁਪਏ ਦੀ ਗੱਡੀ, 11 ਮਾਡਲ ਜੀ।
2,75,000 ਦੀ। ਲੈ ਮਿੱਤਰੋ, 11 ਮਾਡਲ, 2,75,000 ਦੀ Verna ਗੱਡੀ ਲੈ ਜਾਓ ਮੇਰਾ ਵੀਰ। ਠੀਕ ਹੈ। ਅਲਾਏ ਵੀਲ ਵਗੈਰਾ ਲੱਗੇ ਹੋਏ ਨੇਗੇ। ਸਰਪੰਚ ਕਾਰ ਬਾਜ਼ਾਰ ਤੇ ਆ ਜਾਓ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ, ਗੱਲਬਾਤ ਤੁਸੀਂ ਕਰ ਲਿਓ। ਅੱਗੇ ਇੱਧਰ ਦਿਖਾ ਬਈ ਲਖਵਿੰਦਰ ਨੂੰ ਇੱਕ ਵਾਰੀ ਇਹਤੇ ਵੀ ਝਾਤੀ ਮਰਾ ਦੇ, ਵੀ ਅਲਾਏ ਵੀਲ ਸੋਹਣੇ ਨੇਗੇ।
ਇਹਦੀ ਕੀ ਗੱਲਬਾਤ ਆ ਵੀਰੇ?
ਇਹ 2013 ਮਾਡਲ ਦੀ, ਫਸਟ ਓਨਰ ਦੀ, ਨਵੇਂ ਸੀਟ ਕਵਰ, ਇੰਜਨ ਗੇਅਰ ਦੀ ਫੁੱਲ ਤਸੱਲੀ ਵਾਲੀ ਗੱਡੀ ਹੈ ਜੀ।
ਓਕੇ, ਠੀਕ ਹੈ। 13 ਮਾਡਲ ਆ ਬਾਈ?
13 ਮਾਡਲ ਹੈ ਜੀ।
ਠੀਕ ਹੈ। ਲੈ ਮਿੱਤਰੋ, 2013 ਮਾਡਲ Verna ਫਲੂਇਡਿਕ, ਠੀਕ ਹੈ, ਘੈਂਟ ਕਾਰ ਬਾਈ, HR number.
HR number ਹੈ ਜੀ, ਹਰਿਆਣਾ ਨੰਬਰ।
ਲੈ ਮਿੱਤਰੋ, ਹਰਿਆਣਾ ਨੰਬਰ ਕਾਰ ਆ ਗਈ, ਕਿਸੇ ਵੀਰ ਨੂੰ ਚਾਹੀਦੀ ਹੈਗੀ ਇਹ ਗੱਡੀ ਖੜੀ ਆ। ਹਲਕੀ ਫੁਲਕੀ ਵੀਰੇ ਟੱਚ ਮੰਨ ਕੇ ਆ ਜਾਓ ਹਨਾ ਵੀਰੇ।
ਬੰਪਰਾਂ ਦੀ ਹਲਕੀ ਫੁਲਕੀ ਟੱਚਿੰਗ ਮਿਲੇਗੀ ਜੀ।
ਠੀਕ ਹੈ, ਬਾਕੀ ਉਦਾਂ ਜੈਨੂਅਨ ਨਾ ਵੀਰੇ ਕਾਰ?
ਉਹਦਾ ਜੈਨੂਇਨ, ਇੰਜਨ ਗੱਡੀ ਫੁੱਲ ਸੋਹਣੀ ਗੱਡੀ ਹੈ ਜੀ।
ਠੀਕ ਹੈ ਬਾਈ, ਇੱਕ ਵਾਰ ਯਾਰ ਜਰੂਰ ਵਿਜ਼ਿਟ ਕਰਿਓ, ਘੈਂਟ ਘੈਂਟ ਕਾਰਾਂ ਨੇਗੀਆਂ, ਪੂਰੀ ਤਸੱਲੀ ਕਰਾ ਕੇ ਤੁਹਾਨੂੰ ਦੇਣਗੇ ਗੱਡੀ। ਵੀਰੇ ਰੇਟ ਕਿੰਨਾ ਹੋਣ ਵਾਲਾ ਇਹਦਾ?
ਇਹ ਆਪਾਂ ਤਾਂ ਮੈਂ ਪ੍ਰੋਪਰ 4 ਲੱਖ ਰੁਪਏ ਦੀ NOC ਨਾਲ ਜੀ।
4 ਲੱਖ ਰੁਪਏ ਦੀ। ਲੈ ਮਿੱਤਰੋ, 4 ਲੱਖ ਦੀ ਬਾਈ ਗੱਡੀ ਮਿਲ ਜੂ NOC ਨਾਲ। ਗੱਡੀ ਅੰਦਰੋਂ ਘੈਂਟ ਆ ਪੂਰੀ ਬਾਈ, 19 ਬਾਹਰੋਂ ਘੈਂਟ ਆ ਗਈ ਨਾ, ਜਮਾ ਓਕੇ ਆ ਬਾਈ, ਤਸੱਲੀ ਕਰਾ ਕੇ ਦੇਊ ਬਾਈ ਪੂਰੀ। 4 ਲੱਖ ਰੁਪਏ ਦੀ ਬਾਈ Verna ਗੱਡੀ ਮਿਲ ਜੂ ਹਰਿਆਣਾ ਨੰਬਰ ਦੀ NOC ਨਾਲ ਹਨਾ ਵੀਰੇ?
NOC ਨਾਲ ਜੀ,
ਠੀਕ ਹੈ। ਲੈ ਮਿੱਤਰੋ, ਅੱਗੇ ਤੁਹਾਨੂੰ ਦਿਖਾਉਂਦੇ ਆ ਹੁਣ ਕਾਲੀ Verna, ਇਹਦੇ ਬਿਨਾਂ ਨਹੀਂ ਸਰਨਾ ਹਨਾ, ਨਾਲੇ ਰੁਕਦੀ ਵੀ ਨਹੀਂ ਇਹ, ਬਹੁਤ ਜਲਦੀ ਸੇਲ ਹੋ ਜਾਂਦੀ ਹੈ।
ਇਹਦੇ ਬਿਨਾਂ ਨਹੀਂ ਸਰਨਾ ਜੀ। ਬਹੁਤ ਇਹ ਤਾਂ ਜੀ ਬਾਈ ਜੀ, ਵੈਸੇ ਵੀਡੀਓ ਪਈ ਨਹੀਂ ਤੇ ਗੱਡੀ ਸੇਲ ਹੋਈ ਨਹੀਂ।
ਠੀਕ ਹੈ, ਠੀਕ ਹੈ। ਕੀ ਗੱਲ ਬਾਤ ਆ ਬਈ ਇਹਦੀ?
ਇਹ 2013 ਮਾਡਲ, 14 ਰਜਿਸਟਰਡ ਜੀ, ਟੌਪ ਵਾਲਾ ਪੁਸ਼ ਬਟਨ ਸਟਾਰਟ ਮਾਡਲ ਹੈ।
ਠੀਕ ਹੈ,
ਇਹ ਦੋਨੇ 6 ਏਅਰ ਬੈਗ, ਦੋਨੇ ਚਾਬੀਆਂ ਜੀ।
6 ਏਅਰ ਬੈਗ। ਲੈ ਮਿੱਤਰੋ, ਦੋਨੇ ਚਾਬੀਆਂ, 6 ਏਅਰ ਬੈਗ ਬਾਈ। ਗੱਡੀ ਦਾ ਇੰਟੀਰੀਅਰ ਚੈੱਕ ਕਰੋ ਤੁਸੀਂ।
ਇੰਜਨ ਦੀ, ਗੇਅਰ ਦੀ, ਐਕਸੀਡੈਂਟ ਦੀ ਆਪਣੀ ਫੁੱਲ ਗਾਰੰਟੀ ਵਾਲੀ ਗੱਡੀ ਹੈ ਜੀ।
ਠੀਕ ਹੈ ਬਾਈ, ਲਾਈਵ ਵੀਲ ਚੈੱਕ ਕਰਾਂ ਇੱਕ ਵਾਰੀ।
ਹਾਂਜੀ, ਲਾਏ ਨਵੇਂ ਨੇ ਜੀ, ਟਾਇਰ ਕੰਟੀਨੈਂਟਲ ਦੇ ਟਾਇਰ ਨੇ ਜੀ।
ਲਾਈਵ ਵੀਲ ਦੇਖੋ ਬਾਈ, ਸੋਹਣੇ ਲਾਈਵ ਵੀਲ ਨੇ। ਠੀਕ ਹੈ। ਲੈ ਮਿੱਤਰੋ, ਕੰਟੀਨੈਂਟਲ ਦੇ ਟਾਇਰ ਨੇ।
ਹਾਂਜੀ, ਫਸਟ ਓਨਰ, NOC ਆਪਾਂ ਕਿਸੇ ਵੀ ਸਟੇਟ ਦੀ ਆ ਉਹ ਅਵੇਲੇਬਲ ਹੋਵੇਗੀ ਜੀ।
ਠੀਕ ਹੈ ਬਾਈ, ਅੰਦਰੋਂ ਤੁਸੀਂ ਗੱਡੀ ਦੇਖ ਲਈ, ਘੈਂਟ ਕਾਰ ਆ ਗਈ ਬਾਈ।
ਹਾਂਜੀ ਬਾਈ ਜੀ,
ਇੱਕ ਵਾਰ ਕਹੂੰ ਲਖਵਿੰਦਰ ਨੂੰ ਬੈਕ ਸਾਈਡ ਤੋਂ ਦਿਖਾ ਦੇ, ਸੋਹਣੀ ਕਾਰ ਆ ਬਾਈ। ਮੈਂ ਕਿਹਾ ਵੀ ਕੈਮਰਾ ਲਵੇ ਲਾ ਕੇ ਦਿਖਾ ਦੇ, ਵਿੱਚ ਤਸਵੀਰ ਦਿੰਦੀ ਹੈਗੀ। ਠੀਕ ਹੈ, ਠੀਕ ਹੈ।
ਨਵੇਂ ਸੀਟ ਕਵਰ ਨੇ ਜੀ।
ਤੇ ਵੀਰੇ ਰੇਟ ਕੀ ਹੋਣ ਵਾਲਾ ਦਾ?
ਇਹਦਾ ਆਪਣਾ ਰੇਟ ਹੈ ਜੀ 4,35,000 ਰੁਪਏ ਜੀ।
4,35,000।
13 ਮਾਡਲ, 14 ਰਜਿਸਟਰਡ ਜੀ, ਲਾਸਟ 13 ਦੀ ਜੀ, 14 ਰਜਿਸਟਰਡ ਹੈ ਜੀ।
ਠੀਕ ਹੈ। ਲੈ ਮਿੱਤਰੋ, ਠੀਕ ਹੈ। ਲੈ ਮਿੱਤਰੋ, ਚੱਕ ਲਓ ਮੇਰਾ ਵੀਰ, 4,35,000 ਦੀ Verna ਗੱਡੀ ਮਿਲ ਜੂ ਬਲੈਕ ਕਲਰ ਦੇ ਵਿੱਚ। ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ। ਵਾਈਟ ਲੈਣੀ ਆ ਉਹ ਵੀ ਖੜੀ ਆ, ਬਲੈਕ ਲੈਣੀ ਆ ਉਹ ਵੀ ਖੜੀ ਆ। ਆ ਜਾਓ ਮੇਰਾ ਵੀਰ, 11 ਤੋਂ ਲੈ ਕੇ 15 ਮਾਡਲ ਤੱਕ ਬਈ ਗੱਡੀਆਂ ਹੈਗੀਆਂ ਨੇ ਬਾਈ ਕੋਲ। ਇਹਦੀ ਕੀ ਗੱਲਬਾਤ ਆ ਵੀਰੇ?
ਇਹ 2012 ਮਾਡਲ ਦੀ, ਫਸਟ ਓਨਰ, ਦਿੱਲੀ ਨੰਬਰ ਦੀ ਗੱਡੀ ਹੈ ਜੀ।
ਠੀਕ ਹੈ ਬਾਈ,
ਨਵੇਂ ਟਾਇਰ, ਨਵੀਂ ਅਲਾਈ ਜੀ।
ਠੀਕ ਹੈ ਬਾਈ।
ਇੰਜਨ ਗੇਅਰ ਦੀ ਫੁੱਲ ਗਰੰਟਡ ਗੱਡੀ ਹੈ ਜੀ, ਇੱਕ ਪੀਸ ਪੇਂਟ ਟੱਚਿੰਗ ਦਾ, ਸਾਰੀ ਜੈਨੂਇਨ ਗੱਡੀ ਜੀ।
ਓਕੇ, ਦੱਸ ਕੇ ਦੇਵੋਗੇ ਵੀਰੇ ਜਿਹੜਾ ਕੋਈ ਵੀਰ ਆਊਗਾ?
ਦੱਸ ਕੇ ਜੀ, ਹਾਂਜੀ ਬਾਈ ਜੀ, ਦੱਸ ਕੇ ਜੀ।
ਠੀਕ ਹੈ ਬਾਈ, ਜਿਹੜੀ ਆਪਾਂ ਹੁਣ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਗੱਡੀ, ਐਵੇਂ ਮਿਲੂ ਵੀਰੇ ਦੇਖਣ ਨੂੰ?
ਬੰਪਰ ਤੇ ਇੱਕ ਪੀਸ ਸੇਮ ਗੱਡੀਆਂ ਜੀ, ਕੋਈ ਇਹ ਵੀ ਹਲਕੀ ਫੁਲਕੀ ਤੇ ਜਿਹੜੀਆਂ ਪੇਂਟ ਦੱਸੀਆਂ ਉਹ ਪੇਂਟ ਮਿਲਣਗੀਆਂ ਜੀ।
ਓਕੇ, ਠੀਕ ਹੈ।
ਜਿੱਦਾਂ ਦੀਆਂ ਗੱਡੀਆਂ ਵੀਡੀਓ ਤੇ ਨੇ ਉਦਾਂ ਦੀਆਂ ਗੱਡੀਆਂ ਆਪਾਂ ਨੂੰ ਮਤਲਬ ਪ੍ਰੋਪਰ ਦੇਖਣ ਨੂੰ ਮਿਲਣਗੀਆਂ ਜੀ।
ਲੈ ਮਿੱਤਰੋ, ਸਰਟੀਫਾਈ ਰਿਪੋਰਟ ਵੀਰੇ ਮਿਲੂਗੀ। ਆਓ ਮੇਰਾ ਵੀਰ, ਅੰਦਰੋਂ ਗੱਡੀ ਸੋਹਣੀ ਹੈਗੀ, ਸਾਫ ਸੁਥਰੀ ਕਾਰ ਆ। ਇਹ ਮਾਡਲ ਕਿੰਨਾ ਸੀ ਵੀਰੇ?
2012 ਮਾਡਲ ਜੀ, ਫਸਟ ਓਨਰ, ਨਵੇਂ ਅਲਾਏ, ਨਵੇਂ ਟਾਇਰ ਜੀ, ਨਵੇਂ ਸੀਟ ਕਵਰ,
2012 ਮਾਡਲ। ਠੀਕ ਹੈ, ਠੀਕ ਹੈ ਬਾਈ, ਘੈਂਟ ਕਾਰ ਆ, 1.6 XX double air bag ਵਾਲੀ ਕਾਰ ਆ ਇਹ।
double air bag ਜੀ। ਹਾਂਜੀ ਬਾਈ ਜੀ, ਇਹ ਆਪਾਂ ਤਾਂ ਮੈਂ 3,45,000 ਰੁਪਏ ਦੀ NOC ਨਾਲ ਜੀ।
ਰੇਟ ਕਿੰਨਾ ਬਾਈ ਇਹਦਾ? 3,45,000 ਦੀ। ਲੈ ਮਿੱਤਰੋ, NOC ਨਾਲ 3,45,000 ਦੀ 2012 ਮਾਡਲ Verna ਗੱਡੀ ਮਿਲ ਜੂ ਬਾਈ। ਇੱਕ ਵਾਰ ਜਰੂਰ ਵਿਜ਼ਿਟ ਕਰਿਓ, ਤੁਹਾਨੂੰ ਪਤਾ ਲੱਗ ਜੂ ਵੀਰੇ ਕਿੱਦਾਂ ਦੀਆਂ ਗੱਡੀਆਂ ਨੇਗੀਆਂ। ਠੀਕ ਹੈ, ਘੈਂਟ ਘੈਂਟ ਕਾਰਾਂ ਨੇ। ਹੁਣ ਤੁਹਾਨੂੰ ਵੀਰੇ ਦਿਖਾਉਣੇ ਆਗੇ ਆਪਾਂ ਅਗਲੀ Verna ਵੀਰੇ।
ਇਹ 2014 ਮਾਡਲ, ਫਸਟ ਓਨਰ, ਹਰਿਆਣਾ ਨੰਬਰ ਦੀ ਜੀ।
ਠੀਕ ਹੈ ਵੀਰੇ,
ਸਰਵਿਸ ਰਿਕਾਰਡ ਨਾਲ ਜਿੰਨੀ ਚੱਲੀ ਹੈ ਗੱਡੀ, ਸਰਵਿਸ ਰਿਕਾਰਡ ਨਾਲ ਚੱਲੀ ਹੋਈ ਹੈ, ਸਰਵਿਸ ਰਿਕਾਰਡ ਨਾਲ ਚੱਲੀ ਹੋਈ ਹੈ।
ਸਰਵਿਸ ਰਿਕਾਰਡ ਨਾਲ ਚੱਲੀ ਆ। ਲੈ ਮਿੱਤਰੋ, ਸਰਵਿਸ ਰਿਕਾਰਡ ਨਾਲ।
ਨਵੇਂ ਲਾਏ ਨੇ ਜੀ, ਤੇ ਸੀਟ ਕਵਰ ਨਵੇਂ ਨੇ ਗੱਡੀ ਦੇ ਜੀ।
ਠੀਕ ਹੈ। ਠੀਕ ਹੈ। ਲੈ ਵੀ ਇੱਕ ਵਾਰ ਲਖਵਿੰਦਰ ਨੂੰ ਕਹੂੰ ਬਈ ਅੰਦਰੋਂ ਦਿਖਾ ਦੇ ਨਾਲ ਸ਼ੀਸ਼ੇ ਦੇ ਲਾ ਕੇ।
ਇੰਜਨ ਗੇਅਰ ਦੀ ਫੁੱਲ ਗਰੰਟਡ ਗੱਡੀ ਹੈ ਜੀ।
ਸਰਵਿਸ ਰਿਕਾਰਡ ਨਾਲ ਚੱਲੀ ਹੋਈ ਆ ਗੱਡੀ, ਘੈਂਟ ਕਾਰ ਆ, 14 ਮਾਡਲ, ਲਾਸਟ ਇਹ ਮਹੀਨੇ ਦੀ ਵੀਰੇ ਕਾਰ ਆ ਗਈ ਇਹ।
ਹਾਂਜੀ ਬਾਈ ਜੀ।
ਸੋਹਣੀ ਆ ਪਰ ਲਾਈ ਬਿੱਲ ਵੀ ਸੋਹਣੇ ਨੇ, ਟਾਇਰ ਵੀ ਵਧੀਆ ਨੇ, ਹਰਿਆਣਾ ਨੰਬਰ ਆ, ਐਨਓਸੀ ਵਗੈਰਾ ਮਿਲ ਜੂਗੀ।
ਐਨਓਸੀ ਮਿਲ ਜੂਗੀ ਜੀ।
ਵੀਰੇ ਗੱਡੀ ਦੀ ਜ਼ਿੰਮੇਵਾਰੀ ਪੂਰੀ ਹੈਗੀ?
ਫੁੱਲ ਗਰੰਟਡ ਗੱਡੀ ਹੈ ਜੀ।
ਠੀਕ ਹੈ।
ਇੰਜਨ ਗੇਅਰ ਦੀ, ਐਕਸੀਡੈਂਟ ਦੀ ਆਪਣੀ ਗਰੰਟੀ ਹੋਊਗੀ ਜੀ।
ਰੇਟ ਕਿੰਨਾ ਫਿਰ ਦਾ?
ਇਹ ਆਪਾਂ 4.5 ਲੱਖ ਰੁਪਏ ਦੀ, 14 ਮਾਡਲ ਦੀ, 12 11ਵੇਂ ਮਹੀਨੇ ਦੀ ਗੱਡੀ ਹੈ ਜੀ।
4.5 ਲੱਖ ਦੀ। ਠੀਕ ਹੈ। ਲੈ ਮਿੱਤਰੋ, 4.5 ਲੱਖ ਦੀ ਇਹ ਗੱਡੀ ਮਿਲ ਜੂ। ਠੀਕ ਹੈ। ਤੇ ਬਾਈ ਗੱਲਬਾਤ ਤੁਸੀਂ ਕਰ ਲਿਓ, ਲੋਨ ਵਗੈਰਾ ਹੋ ਜੂ, ਲੱਖ ਰੁਪਏ ਲੈ ਆਓ, ਗੱਡੀ ਲੈ ਜਾਓ, ਬਾਕੀ ਫਾਈਨਲ ਲੋਨ ਜੇ ਤੁਹਾਡਾ ਸਿਬਲ ਸਕੋਰ ਵਧੀਆ ਹੈਗਾ।
ਹਾਂਜੀ ਬਾਈ ਜੀ।
14 ਨਹੀਂ ਲੈਣੀ, 15 ਲੈਣੀ ਆ, ਉਹ ਵੀ ਖੜੀ ਆ, ਨਵੀਂ ਸ਼ੇਪ, ਪ੍ਰੋਜੈਕਟਰ ਲਾਈਟਾਂ ਨਾ ਵੀਰੇ।
ਪ੍ਰੋਜੈਕਟ ਲਾਈਟ ਜੀ।
ਕੀ ਗੱਲਬਾਤ ਆ ਦੀ?
ਇਹ ਫਸਟ ਓਨਰ ਦੀ, 2015 ਮਾਡਲ ਦੀ।
ਠੀਕ ਹੈ।
ਠੀਕ ਹੈ, ਨੌਨ ਐਕਸੀਡੈਂਟ ਗੱਡੀ, ਨਵੇਂ ਅਲਾਏ, 80-90 ਪੈਸੇ ਕੰਟੀਨੈਂਟਲ ਦੇ ਟਾਇਰ ਨੇ ਜੀ।
ਠੀਕ ਹੈ। ਇਹ ਪ੍ਰੈਸ ਪੁਰਸ ਵਾਲੇ ਦੀ ਗੱਡੀ ਆ ਨਾ ਵੀਰੇ ਕਿਸੇ ਦੀ?
ਇਹ ਪ੍ਰੈਸ਼ਰ ਪੁੱਟਰ ਦੀ ਗੱਡੀ ਦੀ ਜੀ।
ਠੀਕ ਹੈ। ਬਾਈ ਗੱਡੀ ਚੈੱਕ ਕਰੋ ਅੰਦਰੋਂ।
ਹਾਂਜੀ ਬਾਈ ਜੀ। ਗੱਡੀ ਇੰਜਨ ਗੇਅਰ ਦੀ ਫੁੱਲ ਗਰੰਟਡ ਗੱਡੀ ਹੈ ਜੀ।
ਠੀਕ ਹੈ।
ਕੋਈ ਵੀ ਐਕਸੀਡੈਂਟ ਬੰਦਾ ਕਹਦੇ, ਆਪਾਂ ਗੱਡੀ ਫ੍ਰੀ ਦੇਣ ਦੇ ਜ਼ਿੰਮੇਵਾਰ ਹੋਵਾਂਗੇ।
ਲੈ ਮਿੱਤਰੋ, ਬਾਈ ਕਹਿੰਦਾ ਕੋਈ ਬੰਦਾ ਸਾਬਤ ਕਰ ਦੇ ਵੀ ਐਕਸੀਡੈਂਟ ਆ ਗੱਡੀ, ਗੱਡੀ ਫ੍ਰੀ ਦੇਵਾਂਗੇ ਨਾ।
ਹਾਂਜੀ ਬਾਈ।
ਘੈਂਟ ਕਾਰ ਆ ਬਾਈ, ਸਾਫ ਸੁਥਰੀ ਕਾਰ ਆ, ਇੰਜਨ ਗੇਅਰ ਦੀ ਜਮਾ ਟਾਈਟ ਆ ਬਾਈ।
ਇੰਜਨ ਗੇਅਰ ਦੀ ਫੁੱਲ ਟਾਈਟ ਆਈ, ਆਪ 1300 ਕਿਲੋਮੀਟਰ ਤੋਂ ਗੱਡੀ ਲੈ ਕੇ ਆਈ ਮੈਂ ਇਹ।
ਅੱਛਾ, ਠੀਕ ਆ, ਓਕੇ।
ਹਾਂਜੀ ਬਾਈ, ਖੁਦ ਚਲਾ ਕੇ ਲੈ ਕੇ ਆਇਆ 1300 ਕਿਲੋਮੀਟਰ ਤੋਂ ਗੱਡੀ।
ਪੰਜਾਬ ਨੰਬਰ ਲੱਗ ਜੂ?
ਪੰਜਾਬ ਨੰਬਰ ਲੱਗ ਜੂ, ਐਨਓਸੀ ਮਿਲੂਗੀ ਜੀ।
ਠੀਕ ਹੈ। ਐਨਓਸੀ ਨਾਲ ਰੇਟ ਕੀ ਉਹਦਾ?
ਐਨਓਸੀ ਨਾਲ ਹੀ 5,05,000 ਰੁਪਏ ਦੀ ਗੱਡੀ ਦਵਾਂਗੇ ਜੀ।
5,05,000 ਦੇ। ਲੈ ਮਿੱਤਰੋ, 15 ਮਾਡਲ, ਫਸਟ ਓਨਰ, 5,05,000 ਦੀ ਗੱਡੀ ਲੈ ਜਾਓ।
5000 ਰੁਪਏ ਦੀ ਗੱਡੀ ਦਵਾਂਗੇ ਫਸਟ ਓਨਰ ਦੀ।
ਗੱਡੀ ਬਾਈ ਜਮਾ ਨਵੀਂ ਆ। ਬਾਈ ਇਹਦਾ ਬੋਰਨਟ ਚੱਕ ਕੇ ਦਿਖਾ ਦਿਓ ਮਾੜਾ ਜਿਹਾ।
ਜ਼ਰੂਰ ਬਾਈ ਜੀ, ਬੌਂਡ ਚੱਕ ਕੇ।
ਬਾਈ ਆਹ ਗੱਡੀ ਦਾ ਬੋਰਨਟ ਆਪਾਂ ਜ਼ਰੂਰ ਦੇਖਾਂਗੇ। ਠੀਕ ਹੈ। ਬਹੁਤ ਵੀਰ ਕਹਿੰਦੇ ਨੇ ਯਾਰ ਤੁਸੀਂ ਉੱਤੋਂ ਉੱਤੋਂ ਗੱਡੀਆਂ ਦਿਖਾ ਦਿੰਦੇ ਹੋ, ਸਾਨੂੰ ਇੰਜਨ ਗੇਅਰ ਨਹੀਂ ਦਿਖਾਉਂਦੇ। ਆਹ ਚੈੱਕ ਕਰੋ ਬਾਈ, ਜਮਾ ਸੁੱਕਾ ਇੰਜਨ ਪਿਆ ਵੀਰੇ।
ਸੁੱਕਾ ਇੰਜਨ ਹੈ ਜੀ,
ਠੀਕ ਹੈ।
ਕੋਈ ਲੀਕ ਨਹੀਂ, ਕੋਈ ਛੀਕ ਨਹੀਂ, ਕਿਤੋਂ ਵੀ ਕੁਛ ਇਦਾਂ ਦਾ ਜੀ।
ਸੀਲਾਂ ਸੁਲਾਂ ਵਧੀਆ ਪਈਆਂ ਨੇ ਸਾਰੀਆਂ, ਜਮਾ ਓਕੇ ਆ। ਤੇ 5,05,000 ਦੀ ਬਾਈ ਇਹ ਗੱਡੀ ਮਿਲ ਜੂਗੀ, ਸੀਲਡ ਕਾਰ ਹੈਗੀ ਤੇ ਲੋਨ ਵਗੈਰਾ ਸਾਰੇ ਗੱਡੀ ਤੋਂ ਜਾਣਾ ਵੀਰੇ।
ਹਾਂਜੀ ਬਾਈ। ਲੋਨ ਗੱਡਾ ਸਾਰੇ ਗੱਡੀ ਤੋਂ ਜੀ।
ਠੀਕ ਹੈ ਬਾਈ, ਇੱਕ ਵਾਰ ਨਾ ਆਪਣਾ ਐਡਰੈਸ ਜ਼ਰੂਰ ਸਮਝਾਓ ਜੀ ਦੁਬਾਰੇ।
ਆਪਣਾ ਜੀ ਪਾਤਰਾ ਰੋਡ ਮੂਨਕ, ਨੇੜੇ ਸਲੇਮਗੜ੍ਹ ਪਿੰਡ ਪੈਂਦਾ ਜੀ ਆਪਣਾ।
ਠੀਕ ਹੈ ਜੀ।
ਸਲੇਮਗੜ੍ਹ ਦੇ ਅੱਡੇ ਦੇ ਨਾਲ ਲੱਗਦਾ, ਪਾਤਰਾਂ ਨੂੰ ਜਾਂਦੇ ਹੋਏ ਆਪਣਾ ਕਾਰ ਬਾਜ਼ਾਰ, ਸਰਪੰਚ ਕਾਰ ਬਾਜ਼ਾਰ ਦੇ ਨਾਲ।
ਠੀਕ ਹੈ। ਮੋਬਾਈਲ ਨੰਬਰ ਕੀ ਹੈ ਵੀਰੇ ਆਪਣਾ?
ਆਪਣਾ 94173 ਜੀ 43947 ਜੀ।
ਠੀਕ ਹੈ ਬਾਈ, ਗੱਲਬਾਤ ਕਰ ਲਿਓ, ਉਹਨਾਂ ਵਿੱਚ ਕੋਈ ਵੀ ਗੱਡੀ ਤੁਹਾਨੂੰ ਵਧੀਆ ਲੱਗੀ ਆ ਤਾਂ ਮੇਰਾ ਵੀਰ ਜ਼ਰੂਰ ਇੱਕ ਵਾਰ ਵਿਜ਼ਿਟ ਕਰਿਓ। ਘੈਂਟ ਘੈਂਟ ਕਾਰਾਂ ਨੇ, ਜਿਹੀ ਤੁਸੀਂ ਗੱਡੀ ਕਹੋਗੇ ਉਹੀ ਤੁਹਾਨੂੰ ਗੱਡੀ ਹਾਜ਼ਰ ਕਰ ਦੇਣਗੇ। ਤੇ ਬਾਈ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਓਕੇ ਬਾਈ, ਧੰਨਵਾਦ, ਧੰਨਵਾਦ ਬਾਈ।
ਬਾਈ ਗੱਡੀਆਂ ਬਾਕੀ ਘੈਂਟ ਨੇਗੀਆਂ, ਆਉਂਗੇ ਤਾਂ ਤੁਹਾਨੂੰ ਪਤਾ ਲੱਗ ਜੂ, ਜਮੀਆਂ ਨਵੀਆਂ ਕਾਰਾਂ ਨੇ ਬਾਈ। ਗੱਲਬਾਤ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।